ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀਵਾਂ ਮਹਾਨਗਰ ਕੀਰਤਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੋਂ ਸ਼ੁਰੂ ਹੋ ਕੇ ਬੀਬੀ ਮੁਮਤਾਜ਼ ਦੇ ਪਾਵਨ ਸਥਾਨਾਂ ਦੇ ਉੱਤੇ ਪਹੁੰਚ ਰਿਹਾ ਹੈ। ਹੁਣ ਤੱਕ ਇਹ ਗੁਰਦੁਆਰਾ ਸਾਹਿਬ ਮਗਰੋੜ ਵਿਖੇ ਪਹੁੰਚਿਆ ਹੈ, ਜਿਸ ਬੇਅੰਤ ਸਿੰਘ ਸੰਗਤਾਂ ਆਪਣੇ ਜੀਵਨ ਸਫਲਾ ਕਰਦੇ ਹਾਜ਼ਰੀਆਂ ਭਰ ਰਹੀਆਂ ਹਨ ਤੇ ਬਹੁਤ ਰੌਣਕ ਹੈ। ਸੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਵਸ ਨੂੰ ਬੜਾ ਉਤਸ਼ਾਹ ਪਾਇਆ ਜਾਂਦਾ ਹੈ। ਨਗਰਾਂ ਦੇ ਵਿੱਚੋਂ ਕੋਟਲਾ ਟੱਪਰੀਆਂ, ਕੋਟਲਾ ਨਿਹੰਗ, ਗਰੇਵਾਲ, ਮਾਝੀ ਜੱਟਾਂ, ਅਕਬਰਪੁਰ, ਮਗਰੋੜ ਵਿਖੇ ਸੰਗਤਾਂ ਦਾ ਬਹੁਤ ਇਕੱਠ ਹੋ ਰਿਹਾ। ਆਪ ਦਰਸ਼ਨ ਕਰ ਰਹੇ ਹੋ। ਇਹਨਾਂ ਦਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ, ਜਿਨ੍ਹਾਂ ਕਿ ਆਪਣਾ ਸੰਗਤਾਂ ਨੇ ਆਪਣੇ ਜੀਵਨ ਸਫਲ ਕਰਕੇ ਆਪਣੀ ਹਾਜ਼ਰੀਆਂ ਲਵਾਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀਵਾਂ ਮਹਾਨਗਰ ਕੀਰਤਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੋਂ ਸ਼ੁਰੂ ਹੋ ਕੇ ਬੀਬੀ ਮੁਮਤਾਜ਼ ਦੇ ਪਾਵਨ ਸਥਾਨਾਂ ਦੇ ਉੱਤੇ ਪਹੁੰਚ ਰਿਹਾ ਹੈ। ਹੁਣ ਤੱਕ ਇਹ ਗੁਰਦੁਆਰਾ ਸਾਹਿਬ ਮਗਰੋੜ ਵਿਖੇ ਪਹੁੰਚਿਆ ਹੈ, ਜਿਸ ਬੇਅੰਤ ਸਿੰਘ ਸੰਗਤਾਂ ਆਪਣੇ ਜੀਵਨ ਸਫਲਾ ਕਰਦੇ ਹਾਜ਼ਰੀਆਂ ਭਰ ਰਹੀਆਂ ਹਨ ਤੇ ਬਹੁਤ ਰੌਣਕ ਹੈ। ਸੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਵਸ ਨੂੰ ਬੜਾ ਉਤਸ਼ਾਹ ਪਾਇਆ ਜਾਂਦਾ ਹੈ। ਨਗਰਾਂ ਦੇ ਵਿੱਚੋਂ ਕੋਟਲਾ ਟੱਪਰੀਆਂ, ਕੋਟਲਾ ਨਿਹੰਗ, ਗਰੇਵਾਲ, ਮਾਝੀ ਜੱਟਾਂ, ਅਕਬਰਪੁਰ, ਮਗਰੋੜ ਵਿਖੇ ਸੰਗਤਾਂ ਦਾ ਬਹੁਤ ਇਕੱਠ ਹੋ ਰਿਹਾ। ਆਪ ਦਰਸ਼ਨ ਕਰ ਰਹੇ ਹੋ। ਇਹਨਾਂ ਦਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ, ਜਿਨ੍ਹਾਂ ਕਿ ਆਪਣਾ ਸੰਗਤਾਂ ਨੇ ਆਪਣੇ ਜੀਵਨ ਸਫਲ ਕਰਕੇ ਆਪਣੀ ਹਾਜ਼ਰੀਆਂ ਲਵਾਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀਵਾਂ ਮਹਾਨਗਰ ਕੀਰਤਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੋਂ ਸ਼ੁਰੂ ਹੋ ਕੇ ਬੀਬੀ ਮੁਮਤਾਜ਼ ਦੇ ਪਾਵਨ ਸਥਾਨਾਂ ਦੇ ਉੱਤੇ ਪਹੁੰਚ ਰਿਹਾ ਹੈ। ਹੁਣ ਤੱਕ ਇਹ ਗੁਰਦੁਆਰਾ ਸਾਹਿਬ ਮਗਰੋੜ ਵਿਖੇ ਪਹੁੰਚਿਆ ਹੈ, ਜਿਸ ਬੇਅੰਤ ਸਿੰਘ ਸੰਗਤਾਂ ਆਪਣੇ ਜੀਵਨ ਸਫਲਾ ਕਰਦੇ ਹਾਜ਼ਰੀਆਂ ਭਰ ਰਹੀਆਂ ਹਨ ਤੇ ਬਹੁਤ ਰੌਣਕ ਹੈ। ਸੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਵਸ ਨੂੰ ਬੜਾ ਉਤਸ਼ਾਹ ਪਾਇਆ ਜਾਂਦਾ ਹੈ। ਨਗਰਾਂ ਦੇ ਵਿੱਚੋਂ ਕੋਟਲਾ ਟੱਪਰੀਆਂ, ਕੋਟਲਾ ਨਿਹੰਗ, ਗਰੇਵਾਲ, ਮਾਝੀ ਜੱਟਾਂ, ਅਕਬਰਪੁਰ, ਮਗਰੋੜ ਵਿਖੇ ਸੰਗਤਾਂ ਦਾ ਬਹੁਤ ਇਕੱਠ ਹੋ ਰਿਹਾ। ਆਪ ਦਰਸ਼ਨ ਕਰ ਰਹੇ ਹੋ। ਇਹਨਾਂ ਦਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ, ਜਿਨ੍ਹਾਂ ਕਿ ਆਪਣਾ ਸੰਗਤਾਂ ਨੇ ਆਪਣੇ ਜੀਵਨ ਸਫਲ ਕਰਕੇ ਆਪਣੀ ਹਾਜ਼ਰੀਆਂ ਲਵਾਈਆਂ ਹਨ।